PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਫੋਰਟਿਸ ਹਸਪਤਾਲ ਲੁਧਿਆਣਾ ਨੇ ਆਪਣੇ ਰੇਡੀਓਲੋਜੀ ਵਿਭਾਗ ਨੂੰ ਸਭ ਤੋਂ ਆਧੁਨਿਕ ਡਾਇਗਨੋਸਟਿਕ ਤਕਨੀਕ ਨਾਲ ਅੱਪਗਰੇਡ ਕਰ ਦਿੱਤਾ ਹੈ। ਇਸ ਨਵੇਂ ਉੱਨਤ ਵਿਭਾਗ ਦਾ ਉਦਘਾਟਨ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਆਈਏਐਸ ਹਿਮਾਂਸ਼ੂ ਜੈਨ ਵੱਲੋਂ ਕੀਤਾ ਗਿਆ। ਇਹ ਕਦਮ ਮਰੀਜ਼ਾਂ ਨੂੰ ਹੋਰ ਬਿਹਤਰ ਜਾਂਚ ਅਤੇ ਇਲਾਜ ਦੀ ਸਹੂਲਤ ਦੇਵੇਗਾ। ਇਸ ਮੌਕੇ ਤੇ ਡਾਕਟਰ ਵਿਸ਼ਵਦੀਪ ਗੋਇਲ, ਜ਼ੋਨਲ ਡਾਇਰੈਕਟਰ ਅਤੇ ਐਸਬੀਯੂ ਹੈੱਡ, ਫੋਰਟਿਸ ਹਸਪਤਾਲ ਲੁਧਿਆਣਾ ਨੇ ਕਿਹਾ, ਸਾਡੇ ਰੇਡੀਓਲੋਜੀ ਵਿਭਾਗ ਦੇ ਅੱਪਗਰੇਡ ਹੋਣ ਦੇ ਨਾਲ ਅਸੀਂ ਵਿਸ਼ਵ ਪੱਧਰੀ ਜਾਂਚ ਸੇਵਾਵਾਂ ਪ੍ਰਦਾਨ ਕਰਨ ਲਈ ਆਪਣੀ ਵਚਨਬੱਧਤਾ ਨੂੰ ਹੋਰ ਮਜ਼ਬੂਤ ਕਰ ਰਹੇ ਹਾਂ। Executive Vice President, Fortis Healthcare Limited, Shri Ashish Bhatia ਨੇ ਕਿਹਾ, ਇਹ ਉੱਨਤੀ ਫੋਰਟਿਸ ਦੀ ਉਸ ਵਚਨਬੱਧਤਾ ਨੂੰ ਦਰਸਾਉਂਦੀ ਹੈ ਕਿ ਅਸੀਂ ਵਿਸ਼ਵ ਪੱਧਰੀ ਸਿਹਤ ਸੇਵਾਵਾਂ ਨੂੰ ਸਥਾਨਕ ਲੋਕਾਂ ਤੱਕ ਲੈ ਕੇ ਆਉਣਾ ਚਾਹੁੰਦੇ ਹਾਂ। ਲੁਧਿਆਣਾ ਸਾਡੇ ਲਈ ਇੱਕ ਵਿਸ਼ੇਸ਼ ਸਥਾਨ ਹੈ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਅ, ਮੈਨੂੰ ਅ, ਇੱਥੇ ਆਉਣ ਦਾ ਸੁਨੇਹਾ ਮਿਲਿਆ ਔਰ ਆਸ਼ੀਸ਼ ਜੀ ਨੇ ਮੈਨੂੰ ਦੱਸਿਆ ਕਿ ਇੱਥੇ ਸਟੇਟ ਆਫ the art ਮਸ਼ੀਨਾਂ ਇੰਸਟਾਲ ਕੀਤੀਆਂ ਗਈਆਂ। ਬੱਤੀ ਕਰੋੜ ਦੀ ਮਸ਼ੀਨਾਂ ਇੱਥੇ ਲਾਈਆਂ ਗਈਆਂ ਨੇ ਔਰ ਅ, ਜਿਹੜੀ ਵੀ ਆਧੁਨਿਕ ਮਸ਼ੀਨਾਂ ਉਪ- ਉਪਲਬਧ ਹਨ ਮਾਰਕੀਟ ਦੇ ਵਿੱਚ, ਉਹ ਸਾਰੀ ਬੈਸਟ ਟੂ ਬੈਸਟ ਮਸ਼ੀਨਸ ਅੱਜ ਫੋਰਟਿਸ ਦੇ ਵਿੱਚ ਅੱਜ ਇਨੋਗ੍ਰੇਸ਼ਨ ਕਰਨ ਦਾ ਮੌਕਾ ਮਿਲਿਆ। ਔਰ ਮੈਂ ਦੇਖ ਰਿਹਾ ਸੀ, ਡਾਕਟਰ ਸਾਹਿਬ ਮੈਨੂੰ ਦੱਸ ਰਹੇ ਸੀਗੇ ਕਿ ਕਿਵੇਂ ਉਹ ਰੇਡੀਏਸ਼ਨ ਤੋਂ ਐਕਸਪੋਜ਼ਰ ਦਾ ਕੰਮ ਕਰਦੀ ਹੈ ਔਰ ਅ, ਲੋਕਾਂ ਨੂੰ ਮਤਲਬ ਇੱਕ ਡਾਇਗਨੋਸਿਸ ਜਿਹੜਾ ਹੈਗਾ, ਉਹ ਬਿਲਕੁਲ ਮਾਈਨਿਊਟਲੀ ਡਾਇਗਨੋਸਿਸ ਕਰਕੇ ਦਿੰਦੀ ਹੈ ਵੀ ਕਿੱਥੋਂ ਪ੍ਰੋਬਲਮ ਹੈ, ਕਿ ਕਿਹੜੀ ਆਰਟਰੀ 'ਚ, ਕਿਹੜੀ ਨਰਵ 'ਚ ਪ੍ਰੋਬਲਮ ਹੈ। ਸੋ ਮੈਨੂੰ ਲੱਗਦਾ ਹੈ ਕਿ ਲੁਧਿਆਣਾ ਵਾਸੀਆਂ ਨੂੰ ਇੱਕ ਵਧੀਆ ਇੱਕ ਚੀਜ਼ ਮਿਲੀ ਹੈ ਇੱਥੇ ਔਰ ਚੰਡੀਗੜ੍ਹ ਦੇ ਉੱਤੇ ਡਿਪੈਂਡੈਂਸੀ ਘਟੇਗੀ ਔਰ ਮੈਨੂੰ ਲੱਗਦਾ ਹੈ ਕਿ ਇੱਥੇ ਹੀ ਜਿਹੜੀ ਸਰਵਿਸਿਜ਼ ਹੈ, ਉਹ ਪ੍ਰਾਪਤ ਹੋ ਜਾਣਗੀਆਂ।
ਨਹੀਂ ਜੀ, ਪ੍ਰੈਸ ਕਾਨਫਰੰਸ ਦਾ ਮਕਸਦ ਇਹੀ ਸੀਗਾ ਜੀ ਕਿ ਅਸੀਂ ਇਹ ਨਵੀਆਂ ਮਸ਼ੀਨਾਂ ਲਾ ਰਹੇ ਹਾਂ ਤੇ ਸਾਡਾ ਇਹ ਸੀਗਾ ਕਿ ਵੀ ਜੇ ਤੁਸੀਂ ਆਓਗੇ ਤੇ ਲੋਕਾਂ ਨੂੰ ਪਤਾ ਚੱਲੂਗਾ ਕਿ ਵੀ ਹਾਂ, ਇਹ ਇੱਥੇ ਇਹ ਲੇਟੈਸਟ ਇਕਵਿਪਮੈਂਟ ਲੱਗ ਰਿਹਾ ਹੈ ਇਸ ਹਸਪੀਟਲ ਵਿੱਚ, ਤੇ ਇਸ ਉਦਘਾਟਨ ਦੇ ਲਈ ਅਸੀਂ ਤੁਹਾਨੂੰ ਇੱਥੇ ਨਿਮੰਤਰਣ ਕੀਤਾ।
सर, कौन सी मशीन लेके आ रहे हो?
ਜੀ, ਕਈ ਮਸ਼ੀਨਾਂ ਨੇ। ਇੱਕ ਪੈਟ ਸੀਟੀ ਲੱਗ ਰਹੀ ਹੈ ਜਿਹੜੀ ਜਿਹੜੀ ਕਿ ਅਗਲੇ ਮਹੀਨੇ ਚਾਲੂ ਹੋਏਗੀ। ਇੱਕ ਸੀਟੀ ਮਸ਼ੀਨ ਹੈਗੀ ਹੈ ਇੱਕ ਇੱਕ ਸੌ ਅਠਾਈ ਸਲਾਈਸ ਦੀ, ਜਿਹੜੀ ਕਿ ਅੱਜ ਇਨੌਗਰੇਟ ਹੋਏਗੀ। ਉਸ ਤੋਂ ਇਲਾਵਾ ਐਮਆਰਆਈ ਹੈਗਾ ਤਿੰਨ ਟੈਸਲਾ ਦਾ, ਉਹ ਵੀ ਅੱਜ ਇਨੌਗਰੇਟ ਹੋਏਗਾ। ਇਸ ਤੋਂ ਇਲਾਵਾ ਮੈਮੋਗ੍ਰਾਫੀ ਦੀ machine, DEXA machine, all these equipments are going to be inaugurated.
Sir, ਸਰਲ ਸਰਲ ਭਾਸ਼ਾ 'ਚ ਦੱਸੋ ਕਿ ਮਰੀਜ਼ਾਂ ਨੂੰ ਉਹਨਾਂ ਦਾ ਕੀ ਬਣੇਗਾ?
ਜੀ, ਮਰੀਜ਼ਾਂ ਨੂੰ ਸਭ ਤੋਂ ਪਹਿਲਾਂ ਤੇ ਜਿਸ ਤਰ੍ਹਾਂ ਮੈਂ ਕਿਹਾ ਕਿ ਜੀ ਟੈਕਨੋਲੋਜੀ, ਜਬ ਨਈ ਟੈਕਨੋਲੋਜੀ ਇਸਤੇਮਾਲ ਹੁੰਦੀ ਹੈ, ਉਹਦੇ ਨਾਲ ਇੱਕ ਤਾਂ ਜਿਹੜਾ ਡਾਇਗਨੋਸਿਸ ਹੈਗਾ, ਉਹ ਮੋਰ ਪ੍ਰੀਸਾਈਜ਼ ਹੁੰਦਾ ਹੈ।
ਪਹਿਲੀ ਗੱਲ ਤਾਂ ਇਹੋ ਹੈਗੀ ਹੈ ਜੀ। ਦੂਜੀ ਗੱਲ ਇਹ ਹੈਗੀ ਹੈ, time taken to do this diagnosis, ਉਹ ਵੀ ਰਿਡਿਊਸ ਹੁੰਦਾ ਹੈ। ਜੇ ਪੇਸ਼ੈਂਟ ਐਮਆਰਆਈ ਮਸ਼ੀਨ ਦੇ ਅੰਦਰ ਹੈਗਾ ਹੈ, ਉੱਥੇ ਜਿਹੜਾ ਟਾਈਮ ਲੱਗਦਾ ਹੈ, ਉਹ ਘੱਟ ਲੱਗਦਾ ਹੈ। ਐਂਡ ਤੀਜਾ, ਅਸੀਂ ਇਨੌਗਰਲ ਆਫਰਸ ਦੇ ਰਹੇ ਹਾਂ ਕਿ ਵੀ ਇਹ ਅਸੀਂ ਨਾ ਕਿ ਪੁਰਾਣੀ ਮਸ਼ੀਨ ਦੇ ਰੇਟ ਤੇ ਵੀ, ਉਹ ਤੋਂ ਵੀ ਘੱਟ ਰੇਟ ਤੇ ਅਸੀਂ ਕਰਾਂਗੇ। ਸੀਟੀ ਐਂਜੀਓ ਅੱਜਕੱਲ ਬੜਾ you know ਇੱਕ ਇੰਪੋਰਟੈਂਟ ਟੈਸਟ ਹੈਗਾ, ਜਿਹਦੇ ਨਾਲ ਇਹ ਪਤਾ ਚੱਲਦਾ ਕਿ ਵੀ ਹਾਰਟ ਦੀ ਜਿਹੜੀ ਆਰਟਰੀਜ਼ ਹੈਗੀਆਂ ਨੇ, ਉਹ ਠੀਕ ਨੇ ਕਿ ਨਹੀਂ। ਉਹ ਅਸੀਂ ਡਿਸਕਾਊਂਟਡ ਰੇਟ ਤੇ ਅਸੀਂ ਦੇ ਰਹੇ ਹਾਂ। ਸੋ ਪੇਸ਼ੈਂਟ ਨੂੰ ਅਸੀਂ ਇਹ ਹੋਏਗਾ ਕਿ latest technology at cheaper rates the diagnosis ਕਰਾਂਗੇ।
ਪੰ- ਪੰਜਾਬ 'ਚ ਹੋਰ ਵੀ ਕਿਤੇ ਇੱਦਾਂ ਦੀ ਟੈਕਨੋਲੋਜੀ ਲੱਗੇਗੀ?
ਹਾਂਜੀ, ਇਹ- ਇਹ ਮੈਂ ਇਹ ਨਹੀਂ ਕਹਿ ਸਕਦਾ ਜੀ ਕਿ ਪਹਿਲੀ ਥਾਂ ਹੈਗੀ ਹੈ। ਹੁਣ ਜਿਸ ਤਰ੍ਹਾਂ ਥ੍ਰੀ ਟੈਸਲਾ ਹੈਗਾ, ਚ- ਲੁਧਿਆਣੇ ਦੋ ਤਿੰਨ ਮਸ਼ੀਨਾਂ ਹੋ ਸਕਦੀਆਂ ਨੇ ਇਸ ਟਾਈਪ ਦੀਆਂ। ਸੋ ਇਹ ਨਹੀਂ ਕਹਿ ਰਿਹਾ ਕਿ ਜੀ ਕੋਈ ਇਹੋ ਜਿਹੀ ਮਸ਼ੀਨ ਹੈ ਕਿ ਜੀ ਹਿੰਦੁਸਤਾਨ 'ਚ ਨਹੀਂ ਲੱਗੀ ਹੋਈ, ਇਹੋ ਜਿਹੀ ਗੱਲ ਨਹੀਂ ਹੈਗੀ।
ਸਰ, ਕਿੰਨੀ ਕੁ ਛੂਟ ਦੇ ਰਹੇ ਹੋ ਤੁਸੀਂ ਜਿਹੜਾ ਹੈਗਾ ਟੋਟਲ?
ਸੋ ਅ, ਅਸੀਂ ਜਿੰਨੇ ਵੀ ਅਸੀਂ ਇਕੱਤੀ ਮਈ ਤੱਕ ਅਸੀਂ ਵੀਹ ਪਰਸੈਂਟ ਜਿਹੜੀ ਡਿਸਕਾਊਂਟ ਸੀਟੀ, ਐਮਆਰਆਈ, ਡੈਕਸਾ ਤੇ ਮੈਮੋਗ੍ਰਾਫੀ ਮਸ਼ੀਨਾਂ ਤੇ ਦੇ ਰਹੇ ਹਾਂ। ਇਹ ਜਿਹੜੀ ਮਸ਼ੀਨਾਂ ਨੇ ਕਿ ਜੀ ਬਹੁਤ ਐਡਵਾਂਸ ਨੇ, ਟਾਈਮ ਘੱਟ ਲੱਗਦਾ ਹੈ, ਰੇਡੀਏਸ਼ਨ ਘੱਟ ਹੁੰਦੀ ਹੈ, ਇਹਦੇ ਵਿੱਚ ਪੇਸ਼ੈਂਟ ਨੂੰ ਬੈਨੀਫਿਟ ਬਹੁਤ ਹੁੰਦਾ ਹੈ। ਤੇ ਅਸੀਂ ਵੀਹ ਪਰਸੈਂਟ ਦਾ ਜਿਹੜਾ ਹੈ ਕਿ ਸਾਰੇ ਓਪੀਡੀ ਪੇਸ਼ੈਂਟ ਨੂੰ ਅਸੀਂ ਐਜ਼ ਅ ਇਨੌਗਰਲ ਡਿਸਕਾਊਂਟ ਦੇ ਰਹੇ ਹਾਂ, ਤਾਂ ਕਿ ਲੋਕਾਂ ਨੂੰ ਇਹ ਕਿ ਅਸੀਂ ਇਹ ਜਿਹੜੀ ਅਫੋਰਡੇਬਲ ਟ੍ਰੀਟਮੈਂਟ ਹੈ ਜਿਹੜਾ ਉਹਨਾਂ ਨੂੰ ਮੁਹੱਈਆ ਕਰਾ ਸਕੀਏ।